ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਜੀ ਚੋਲਾ ਸਾਹਿਬ, ਡੇਰਾ ਬਾਬਾ ਨਾਨਕ, Shri chola sahib ਜੀ ਦੇ ਦਰਸ਼ਨ ਕਰਨ ਵਾਸਤੇ। ਆਓ ਤੁਹਾਨੂੰ ਲੈ ਕੇ ਚੱਲੀਏ ਨਾਲ। ਅਸੀਂ ਸਾਰਾ ਪਰਿਵਾਰ ਜਾ ਰਹੇ ਹਾਂ ਜੀ। ਆ ਜਾਓ। ਅੱਗੇ ਅਸੀਂ ਪਹੁੰਚ ਗਏ ਹਾਂ। ਹਾਂਜੀ, ਅਸੀਂ ਆ ਗਏ ਹਾਂ ਕਲਾਨੌਰ ਜੀ। ਬਹੁਤ ਬਾਰਿਸ਼ ਹੋਈ ਹੋਈ, ਬਟ ਹੁਣ ਸੁੱਕ ਗਿਆ। ਬਹੁਤ ਗਰਮੀ ਆ ਜੀ, ਬਾਰਿਸ਼ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ। ਹਾਂਜੀ, ਬਾਰਿਸ਼ ਕਰਕੇ ਤੇ ਬੰਦਾ ਚਲੋ ਘਰੋਂ ਨਿਕਲਦਾ ਕਿ ਚਲੋ ਠੰਡੇ। ਲੋ ਜੀ, ਆਪਾਂ ਆ ਗਏ ਕਲਾਨੌਰ ਤੇ ਕਰੋ ਜੀ ਕਲਾਨੌਰ ਸ਼ਿਵ ਸ਼ੰਕਰ ਭਗਵਾਨ ਮੰਦਿਰ ਦੇ ਦਰਸ਼ਨ। ਇਹ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਪੁਰਾਣੀ ਸ਼ਿਵ ਮੰਦਿਰ ਆ ਜੀ ਇੱਥੋਂ ਦਾ। ਇਹ ਇਤਿਹਾਸਿਕ ਮੰਦਿਰ ਆ, ਇਤਿਹਾਸ। ਲਓ ਜੀ, ਆਪਾਂ ਆ ਗਏ ਹਾਂ ਜੀ ਹੁਣ ਦਰਬਾਰ 'ਚ Shri chola sahib. ਕਰੋ ਦਰਸ਼ਨ ਸਾਰੇ ਜਣੇ। ਲਓ ਜੀ, ਕਰੋ ਦਰਸ਼ਨ ਗੁਰੂ ਮਹਾਰਾਜ ਜੀ ਦੇ, ਸੱਚੇ ਚੋਲਾ ਸਾਹਿਬ ਜੀ ਦੇ, ਜੋ ਬੇਬੇ ਨਾਨਕੀ ਜੀ ਨੇ ਉਹਨਾਂ ਨੂੰ ਵਿਆਹ ਸਮੇਂ ਬਣਾ ਕੇ ਦਿੱਤਾ ਸੀਗਾ। ਧੰਨ ਧੰਨ।